ਕਿਸਾਨ ਦੋਸਤੋ, ਪਿਛਲੀ video 'ਚ ਆਪਾਂ ਗੱਲ ਕੀਤੀ ਸੀਗੀ ਕਿ ਜਿਹੜੀ ਕਣਕ ਦੀ ਜਿਹੜੀ Gulabi sundi ਹੈ, ਕਣਕ ਦੀ ਤਣੇ ਦੀ Gulabi sundi ਹੈ, ਇਹ ਜਿਹੜੀ ਸੁੰਡੀ ਹੈਗੀ ਹੈ, ਹੁਣ ਤਾਪਮਾਨ ਘਟ ਗਿਆ। ਜਿਵੇਂ ਹੁਣ ਤਾਂ 27 ਦਸੰਬਰ 2023 ਹੈ, ਤਾਪਮਾਨ ਵੈਸੇ ਹੀ ਬਹੁਤ ਡਾਊਨ ਹੋ ਗਿਆ। ਤਾਂ ਇਸ ਸਮੇਂ ਸ਼ੀਤਕਾਲੀਨ ਨਿੰਦਰਾ ਚਲੀ ਗਈ ਹੈ ਤੇ ਹੁਣ ਇਹ ਨੁਕਸਾਨ ਨਹੀਂ ਕਰੇਗੀ। ਪਰੰਤੂ ਕਿਸਾਨ ਵੀਰਾਂ ਦੇ ਫੋਨ ਆ ਰਹੇ, ਯਾਰ ਤੂੰ ਤਾਂ ਕਹਿੰਦਾ ਕਿ ਸੌਂ ਗਈ ਹੈ, ਸਾਨੂੰ ਤਾਂ ਸੁੱਤੀ ਦਿਸਦੀ ਨਹੀਂ, ਇਹ ਤਾਂ ਭੱਜੀ ਫਿਰਦੀ ਹੈ, ਇਹ ਤਾਂ ਸਾਡੀ ਕਣਕ ਖਾਈ ਜਾਂਦੀ, ਸਾਰੀ ਕਣਕ ਖਾ ਜੂਗੀ। ਤਾਂ ਇਹਦੇ ਬਾਰੇ ਮੈਂ ਤੁਹਾਨੂੰ ਇੱਥੇ ਡਿਟੇਲ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦਾ। ਮੇਰੇ ਖਿਆਲ 'ਚ video ਪੂਰੀ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਇਹ ਸਵਾਲ ਹੁਣ ਨਹੀਂ ਰਹੇਗਾ। ਤਾਂ ਮੈਂ ਹਾਂ ਕੁਲਦੀਪ ਸਿੰਘ shergill markhai, ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਈ ਸਾਰੀਆਂ ਚੀਜ਼ਾਂ ਜਿਹੜਾ ਹੈਗਾ ਸਾਨੂੰ ਚੰਗੀਆਂ ਨਹੀਂ ਲੱਗਦੀਆਂ। ਮੇਰੀ ਬੇਨਤੀ ਉਹਨਾਂ ਵੀਰਾਂ ਦੇ ਨੂੰ ਜਿਹੜੇ ਵੀਰ ਅੱਜ ਵੀ ਕਿਸਾਨ ਨੂੰ ਖੇਤਾਂ ਦੇ ਵਿੱਚ ਜਾ ਕੇ ਆਹ ਸੁੰਡੀਆਂ ਕੱਢ ਕੇ ਦਿਖਾ ਕੇ ਸਪਰੇਆਂ ਕਰਾ ਰਹੇ ਹੈ, ਜਿਹੜੇ 12 ਤਰੇੜ ਦੀਆਂ ਸਪਰੇਆਂ ਹੁਣੇ ਕਰਵਾ ਰਹੇ ਹੈ। ਦੇਖੋ, ਗੁੱਸਾ ਕਰਨ ਦੇ ਨਾਲੋਂ ਇਹ ਜ਼ਰੂਰੀ ਹੈਗਾ ਹੈ ਕਿ ਜੇਕਰ ਤੁਸੀਂ ਟਾਰਗੇਟ ਆਪਣੇ ਪੂਰੇ ਕਰਨੇ ਆ ਤਾਂ ਸਹੀ ਤਰੀਕੇ ਨਾਲ ਕਰ ਲਓ ਯਾਰ। ਕਰਜ਼ੇ 'ਚ ਪਹਿਲਾਂ ਨੱਪੇ ਹੋਏ ਕਿਸਾਨ ਦੇ ਖੇਤਾਂ 'ਚ ਪਹੁੰਚ ਕਰਕੇ ਹੁਣੇ ਤੋਂ ਆਹ ਫੰਜੀਸਾਈਡ ਦਵਾਈਆਂ ਤੇ ਹੋਰ ਚੀਜ਼ਾਂ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਗੱਲ ਕਰਦੇ ਹਾਂ ਆਪਾਂ ਇਸ ਸੁੰਡੀ ਦੀ। ਦੇਖੋ, ਹਾਲਾਤ ਇਹ ਹੈ ਕਿ ਆਪਾਂ ਇਹ ਇੱਕ ਬੂਟਾ ਦੇਖਿਆ, ਬੂਟੇ ਦੇ ਵਿੱਚੋਂ ਆਪਾਂ ਸੁੰਡੀ ਕੱਢੀ ਤਾਂ ਸੁੰਡੀ ਜਿਹੜੀ ਹੈਗੀ ਆਪਾਂ ਨੂੰ ਜਿਉਂਦੀ ਦਿਸ ਗਈ। ਪਹਿਲਾਂ ਤਾਂ ਜਿਹੜੇ ਬੂਟੇ ਦੇ ਉੱਪਰਲੇ ਪਾਸੇ ਆਹ ਜਿਹੜੀ ਗੋਭ ਸੁੱਕੀ ਹੋਈ ਹੈ, ਇਸ ਬੂਟੇ ਦੀ ਪੱਕੀ ਨਿਸ਼ਾਨੀ ਹੁੰਦੀ ਹੈ ਕਿ ਇਹ 'ਚ ਸੁੰਡੀ ਹੋਏਗੀ। ਜਦੋਂ ਤੁਸੀਂ ਇਹ ਜਿਹੜੀ ਗੋਭ ਹੈ ਇਹਨੂੰ ਖਿੱਚਦੇ ਹੋ, ਬੂਟੇ ਨੂੰ ਖਿੱਚਦੇ ਹੋ ਤਾਂ ਉੱਪਰੋਂ ਟੁੱਟ ਜਾਂਦਾ ਹੈ। ਕਈ ਵਾਰੀ ਸੁੰਡੀ ਜ਼ਮੀਨ ਦੇ ਵਿੱਚ ਹੁੰਦੀ ਹੈ, ਕਈ ਵਾਰੀ ਨਾਲ ਹੀ ਨਿਕਲ ਆਉਂਦੀ ਹੈ। ਹੁਣ ਆਹ ਸੁੰਡੀ ਨਾਲ ਨਿਕਲ ਆਈ ਹੈ, ਇਹ ਜਿਹੜੀ ਹੈਗੀ ਜਿਉਂਦੀ ਫਿਰਦੀ ਹੈ। ਤੁਹਾਡਾ ਡਰ ਜਾਇਜ਼ ਹੈ ਕਿ ਤੁਸੀਂ ਤਾਂ ਕਹਿੰਦੇ ਹੋ ਸੁੱਤੀ ਪਈ ਹੈ, ਲੇਕਿਨ ਇਹ ਸੁੱਤੀ ਨਹੀਂ ਹੈ ਤਾਂ ਜਿਉਂਦੀ ਹੈ। ਦੇਖੋ, ਜਿਉਂਦੀ ਜ਼ਰੂਰ ਹੈਗੀ ਇਹ ਸੁੰਡੀ, ਕਿਉਂਕਿ ਇਹ ਸੁੰਡੀ ਜਿਹੜਾ ਹੈਗਾ ਸੁੱਤੀ ਦਾ ਮਤਲਬ ਇਹ ਨਹੀਂ ਕਿ ਕੁੰਭਕਰਨ ਦੀ ਨੀਂਦ ਦੇ ਕੇ ਸੌਂ ਗਈ ਹੈ। ਇਹ ਸੁੰਡੀ ਜਿਉਂਦੀ ਵੀ ਹੈ, ਐਕਟਿਵ ਵੀ ਹੈਗੀ ਹੈ, ਲੇਕਿਨ ਉਹ ਐਕਟਿਵ ਨਹੀਂ ਹੈਗੀ ਜਿਸ ਤਰੀਕੇ ਐਕਟਿਵ ਹੋਣੀ ਚਾਹੀਦੀ ਹੈ। ਕਾਰਨ ਕੀ ਹੈ? ਜਿਸ ਸਮੇਂ ਇਹ ਸੁੰਡੀ ਖੇਤ ਦੇ ਵਿੱਚ ਆਈ ਸੀ, ਉਸ ਟਾਈਮ ਤੁਸੀਂ ਦੇਖਦੇ ਸੀਗੇ ਤਾਂ ਕਿ ਇਹ ਸੁੰਡੀ ਨੇ ਅੱਜ ਇੱਕ ਸ਼ਾਖਾ ਖਾਧੀ, ਕੱਲ੍ਹ ਨੂੰ 2, 3, 4, ਹੌਲੀ ਹੌਲੀ ਕਰਦੇ ਕਰਦੇ ਜਿਹੜਾ ਹੈਗਾ ਪੀੜ੍ਹੀ ਜਿੰਨੇ ਮੰਜੇ ਜਿੰਨੇ ਥਾਂ ਦੀਆਂ ਦੋਗੀਆਂ ਪਾਤੀਆਂ। ਪਰੰਤੂ ਇੱਥੇ ਤੁਸੀਂ ਇਹ ਬੂਟਾ ਦੇਖ ਰਹੇ ਹੋ ਕਿ ਆਹ ਇੱਕ ਸ਼ਾਖਾ ਨੇ ਖਾਧੀ ਹੈ ਤੇ ਉਸੇ ਸ਼ਾਖਾ ਦੇ ਥੱਲਿਓਂ ਜਿਹੜੀ ਹੈਗੀ ਫੋਟ ਨਿਕਲ ਆਈ ਹੈ। ਕਿ ਮੈਂ ਇੱਥੇ ਮੰਨ ਸਕਦਾ ਹਾਂ ਕਿ ਆਹ ਜਿਹੜੀ ਸ਼ਾਖਾ ਨੂੰ ਜਿਹਨੂੰ ਖਾਧਾ ਸੁੰਡੀ ਨੇ, ਇਹਨੂੰ ਕੋਈ ਇਹਨੇ 10 ਦਿਨ ਪਹਿਲਾਂ ਦਾ ਖਾਧਾ ਹੋਊ ਤਾਂ ਹੀ ਨਵੀਂ ਫੋਟ ਨਿਕਲੀ ਹੈ। ਜੇ 10 ਦਿਨ ਦੀ ਇਹ ਸੁੰਡੀ ਉੱਥੇ ਬੈਠੀ ਹੈ, ਇਸ ਬੂਟੇ ਦੀ ਦੂਜੀ ਫੋਟ ਨਹੀਂ ਖਾਧੀ ਇਹਨੇ, ਤਾਂ ਫੇਰ ਅਸੀਂ ਇਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਹੁਣ ਆਹ ਹੈ, ਇਹਦੇ ਵਿੱਚ ਦੇਖੋ ਇੱਕ ਆ ਸ਼ਾਖਾ ਖਾ ਗਈ ਹੈ, ਲੇਕਿਨ ਆਹ ਤਾਂ ਨਾਲ ਜਿਹੜੀ ਹੈਗੀ ਸ਼ਾਖਾ ਸਹੀ ਖੜੀ ਹੈ ਨਾ।
ਹੋਰ ਦੇਖ ਲਓ ਬੂਟੇ, ਜਿੰਨੇ ਬੂਟੇ ਤੁਸੀਂ ਦੇਖੋਗੇ ਇੱਥੇ ਤੁਹਾਨੂੰ ਇਹੀ ਚੀਜ਼ ਨਜ਼ਰ ਆਏਗੀ ਕਿ ਜੇਕਰ ਇਹਨੇ ਇੱਕ ਸ਼ਾਖਾ ਖਾ ਲਈ ਹੈ, ਦੋ ਸ਼ਾਖਾ ਖਾ ਲਈਆਂ, ਜਿਹੜੀਆਂ ਕਿ ਇਹਨੇ ਕਾਫੀ ਪੁਰਾਣੀਆਂ ਖਾਧੀਆਂ। ਹੁਣ ਤੁਸੀਂ ਆਹ ਬੂਟੇ ਨੂੰ ਦੇਖ ਸਕਦੇ ਹੋ ਕਿ ਸੁੰਡੀ ਦਾ ਸਾਈਜ਼ ਦੇਖ ਲਓ ਵੱਡਾ ਹੈ। ਇਹ ਜਿਹੜਾ ਖਾਧਾ ਹੋਇਆ ਕਿੰਨਾ ਗਲਿਆ ਹੋਇਆ, ਇਹਦਾ ਮਤਲਬ ਕਿ ਅੱਜ ਦਾ ਤਾਜ਼ਾ ਖਾਧਾ ਹੋਇਆ ਨਹੀਂ, ਇਸ ਬੂਟੇ ਨੂੰ ਸੁੰਡੀ ਨੇ ਕਾਫੀ ਦਿਨ ਪਹਿਲਾਂ ਖਾਧਾ, ਪਰੰਤੂ ਸੁੰਡੀ ਤੁਹਾਨੂੰ ਵਿੱਚ ਦਿਖਾਈ ਦੇ ਰਹੀ ਹੈ। ਜੇ ਇਹ ਸੁੰਡੀ ਜਿਹੜਾ ਹੈਗਾ ਅੱਜ ਇਹ ਖਾਣਾ ਨਾ ਛੱਡਿਆ ਹੁੰਦਾ ਤਾਂ ਇਹਨੇ ਇਸ ਬੂਟੇ ਦੀ ਇੱਕ ਇੱਕ ਜਿਹੜੀ ਸ਼ਾਖਾ ਸੀਗੀ ਉਹਨੂੰ ਖਤਮ ਕਰ ਦੇਣਾ ਸੀ, ਨਵੀਂ ਸ਼ਾਖਾ ਨਿਕਲਣ ਵਾਸਤੇ ਨਹੀਂ ਛੱਡਣੀ ਸੀ। ਫਿਰ ਜਿਹੜੀ ਇਹਦੀ ਇਹ ਰਹਿੰਦ ਖੂੰਹਦ ਹੈ ਜਾਂ ਇਹਦਾ ਜੋ ਮਲ ਤਿਆਗ ਹੈ, ਤਿਆਗਿਆ ਹੋਇਆ ਮਲ ਹੈ, ਜੇ ਤੁਸੀਂ ਉਸ ਨੂੰ ਵੀ ਦੇਖੋਗੇ ਤਾਂ ਤੁਹਾਨੂੰ ਉਹ ਵੀ ਪਤਾ ਲੱਗਦਾ ਹੈ ਕਿ ਸੁੰਡੀ ਨੇ ਕਾਫੀ ਦੇਰ ਤੋਂ ਕੁਛ ਨਹੀਂ ਖਾਧਾ। ਹੁਣ ਆਹ ਬੂਟਾ ਦੇਖ ਲਓ, ਇਸ ਬੂਟੇ ਦੇ ਵਿੱਚ ਵੀ ਸੇਮ ਚੀਜ਼ ਜਿਹੜੀ ਹੈਗੀ ਹੈ, ਜਿਵੇਂ ਉਹ ਹੈਗੀ ਹੈ ਵਿੱਚੋਂ ਸੁੰਡੀ ਨਿਕਲਦੀ ਹੈ ਅਤੇ ਪਰੰਤੂ ਜੇ ਮੈਂ ਇਹਨੂੰ ਦੇਖਦਾ ਤਾਂ ਇਹ ਬੂਟਾ ਵੀ ਫੋਟ ਕਰ ਰਿਹਾ। ਇਹ ਨਿੱਕੀ ਜਿਹੀ ਫੋਟ 'ਤੇ ਦੇਖੋ ਤਾਂ ਜੇ ਹਰ ਇੱਕ ਬੂਟਾ ਇਸ ਸਮੇਂ ਫਟਾਰਾ ਕਰ ਰਿਹਾ ਹੈ। ਹੁਣ ਆਹ ਜਿਹੜੀ ਨਾਲ ਮੇਰੀ ਉਂਗਲ ਦੇ ਨਾਲ ਜੋ ਇੱਥੇ ਬੂਟਾ ਖਾਧਾ ਪਿਆ, ਇਹ ਬੂਟਾ ਜੇ ਤੁਸੀਂ ਦੇਖੋਗੇ ਤਾਂ ਘੱਟੋ ਘੱਟ ਜਿਹੜਾ ਹੈਗਾ 10 ਤੋਂ 12 ਦਿਨ ਪਹਿਲਾਂ ਦਾ ਖਾਧਾ ਹੋਇਆ, ਤਾਂ ਹੀ ਤਾਂ ਇਹਦੇ ਥੱਲਿਓਂ ਦੋ ਦੋ ਸ਼ਾਖਾ ਨਿਕਲ ਆਈਆਂ। ਤਾਂ ਇਸ ਕਰਕੇ ਇਹ ਜਿਹੜਾ ਹੈਗਾ ਸਬੂਤ ਹੈ ਕਿ ਇਹ ਜਿਹੜੀ ਸੁੰਡੀ ਹੈਗੀ ਹੈ ਇਹ ਆਈ ਜ਼ਰੂਰ ਸੀਗੀ, ਪਰੰਤੂ ਆਉਣ ਤੋਂ ਬਾਅਦ ਦੇ ਵਿੱਚ ਇਹਨੇ ਜਿਹੜਾ ਹੈਗਾ ਖਾਧਾ ਵੀ, ਨੁਕਸਾਨ ਵੀ ਕੀਤਾ, ਪਰੰਤੂ ਜਦੋਂ ਜਿਹੜਾ ਹੈਗਾ ਤਾਪਮਾਨ ਥੱਲੇ ਡਿੱਗ ਪਿਆ ਉਸ ਸਮੇਂ ਸੁੰਡੀ ਖੇਤ 'ਚ ਹੁੰਦੇ ਹੋਏ ਵੀ ਅੱਗੇ ਜਾ ਕੇ ਨੁਕਸਾਨ ਨਹੀਂ ਕਰ ਰਹੀ। ਜੇ ਤੁਹਾਡਾ ਮਨ ਫੇਰ ਵੀ ਨਹੀਂ ਠਹਿਰਦਾ ਤਾਂ ਤੁਸੀਂ ਇੱਕ ਕੰਮ ਕਰ ਸਕਦੇ ਹੋ। ਖੇਤ ਦੇ ਵਿੱਚ ਜਿਹੜੇ ਬੂਟਿਆਂ ਦੇ ਵਿੱਚ ਇਹ ਸੁੰਡੀ ਹੈਗੀ ਹੈ, ਇਹਨਾਂ ਬੂਟਿਆਂ ਦੇ ਉੱਤੇ ਨਿਸ਼ਾਨੀਆਂ ਲਾ ਦਿਓ। ਨਿਸ਼ਾਨੀਆਂ ਲਾ ਕੇ 2 ਦਿਨ ਬਾਅਦ, 3 ਦਿਨ ਬਾਅਦ ਜਾ ਕੇ ਤੁਸੀਂ ਇਹ ਦੇਖ ਲਓ ਕਿ ਕੀ ਜਿਹੜਾ ਹੈਗਾ ਅਗਲੀ ਨਵੀਂ ਸ਼ਾਖਾ ਦੇ ਵਿੱਚ ਜਿਹੜਾ ਹੈਗਾ ਸੁੰਡੀ ਪ੍ਰਵੇਸ਼ ਕੀਤੀ ਹੈ। ਆਪਾਂ ਇੱਥੇ ਡੱਕੇ ਲਾ ਸਕਦੇ ਹਾਂ, ਚਲੋ ਟੈਗ ਲਾ ਸਕਦੇ ਹਾਂ, ਕੋਈ ਜਿਹੜਾ ਹੈਗਾ ਸੋਟੀਆਂ ਕੱਢ ਸਕਦੇ ਹਾਂ। ਕਾਪੀ ਨਾਲ ਲਿਖ ਲਓ ਕਿ ਆਹ ਸੋਟੀਆਂ ਦੇ ਵਿਚਾਲੇ ਇੰਨੇ ਸ਼ਾਖਾ ਦੇ ਵਿੱਚ ਖਾਧੀ ਹੋਈ ਹੈ, ਕੀ ਸੁੰਡੀ ਦੇ ਹਾਲਾਤ ਹੈ। ਜੇ ਤੁਹਾਨੂੰ ਇਹ ਇੱਕ ਵੀ ਸ਼ਾਖਾ ਨਵੀਂ ਸੁੱਕੀ ਦਿਖਾਈ ਦੇਵੇ ਤਾਂ ਤੁਹਾਡੀ ਚਿੰਤਾ ਦੀ ਮੈਂ ਕਹਿ ਸਕਦਾ ਗੱਲ ਹੋ ਸਕਦੀ ਹੈ। ਪਰੰਤੂ ਆਹ ਜੋ ਜਗ੍ਹਾ, ਜਿਸ ਜਗ੍ਹਾ ਤੋਂ ਮੈਂ ਦੇਖ ਰਿਹਾ, ਇਸ ਜਗ੍ਹਾ 'ਤੇ ਮੈਂ ਆਪਣੇ ਖੇਤ ਦੇ ਕਈ ਦਿਨਾਂ ਤੋਂ ਨਿਗਰਾਨੀ ਕਰ ਰਿਹਾ ਕਿ ਇੱਕ ਵੀ ਨਵੀਂ ਸ਼ਾਖਾ ਜਿਹੜੀ ਹੈਗੀ ਆ ਇਹ ਸੁੰਡੀ ਨੇ ਪਿਛਲੇ ਲਗਭਗ ਜਿਹੜਾ ਹੈਗਾ 12 ਤੋਂ 15 ਦਿਨ ਦੇ ਵਿੱਚ ਇਹਨੇ ਨਹੀਂ ਖਾਧੀ। ਅਤੇ ਸੁੰਡੀ ਜਿਹੜੀ ਹੈਗੀ ਹੈ ਇਸ ਸਮੇਂ ਕਿਉਂਕਿ ਨਾ ਤਾਂ ਉਹ ਖਾ ਰਹੀ ਹੈ ਅਤੇ ਨਾ ਹੀ ਜਿਹੜਾ ਹੈਗਾ ਕਿਤੇ ਉਹ ਮੂਵ ਕਰ ਰਹੀ ਹੈ। ਜੇ ਉਹ ਬੈਠੀ ਹੈ ਤਾਂ ਜ਼ਮੀਨ ਦੇ ਵਿੱਚ, ਤਣੇ ਦੇ ਵਿੱਚ ਬੈਠੀ ਹੈ ਅਤੇ ਇਸ ਸਮੇਂ ਤੁਸੀਂ ਇਹ 'ਤੇ ਜਿਹੜੀ ਵੀ ਕੋਈ ਸਪਰੇਅ ਪਾ ਰਹੇ ਹੋ ਉਹ ਸਪਰੇਅ ਇਹ 'ਤੇ ਕੰਮ ਨਹੀਂ ਕਰ ਰਹੀ।
ਕਿਉਂਕਿ ਨਾ ਇਹ ਖਾਵੇ ਤੇ ਨਾ ਉਹ ਮਰੇ। ਤਾਂ ਫਿਰ ਅਸੀਂ ਤੁਹਾਨੂੰ ਜਿਹੜਾ ਹੈਗਾ ਕੋਰਾਜਨ ਵਾਲਾ ਸਾਲਟ ਪਵਾ ਰਹੇ ਹਾਂ, ਚਾਹੇ ਤੁਹਾਨੂੰ ਅਸੀਂ ਏਕਾ ਲਕਸ ਵਾਲਾ ਸਾਲਟ ਪਵਾ ਰਹੇ ਹਾਂ ਜਾਂ ਕੋਈ ਹੋਰ ਦਵਾਈਆਂ ਕੋਈ ਪਵਾ ਰਹੇ ਹਾਂ, ਤਾਂ ਉਹਨਾਂ ਦਾ ਫਾਇਦਾ ਤਾਂ ਤਾਂ ਹੀ ਹੋਏਗਾ ਨਾ ਜੇ sundi ਜਿਹੜਾ ਹੈਗਾ ਬੂਟੇ ਨੂੰ ਖਾਏਗੀ, ਤਾਂ ਬੂਟੇ ਨੂੰ ਖਾਊਗੀ ਤਾਂ ਮਰੇਗੀ। ਜੇਕਰ ਤੁਸੀਂ ਕਹਿੰਦੇ ਕਿ ਦਵਾਈ ਵਿੱਚ ਚਲੀ ਜਾਏਗੀ, ਤਾਂ ਇਹ ਸੰਭਵ ਨਹੀਂ ਹੈਗਾ। ਤਾਂ ਇਸ ਲਈ ਤੁਸੀਂ ਜੋ ਮਰਜ਼ੀ ਕਰੀ ਜਾਓ, ਇਹ sundi ਤੁਹਾਨੂੰ ਜਿਹੜਾ ਹੋਗਾ ਹੁਣ ਇਹਦੇ ਵਿੱਚ ਹੀ ਬੈਠੀ ਦਿਖਾਈ ਦੇਵੇਗੀ। ਪਰੰਤੂ ਮਨ ਦੀ ਤਸੱਲੀ ਵਾਸਤੇ ਇਹੀ ਹੈ ਕਿ ਤੁਸੀਂ ਇਹਦੀਆਂ ਨਿਸ਼ਾਨੀਆਂ ਲਗਾ ਲਓ, ਤੁਸੀਂ ਇਹਦਾ ਮਲ ਦੇਖ ਲਓ ਕਿ ਇਹਨੇ ਮਲ ਤਿਆਗਿਆ ਆ ਉਹ ਕਿੰਨਾ ਪੁਰਾਣਾ ਹੈ, ਜਾਂ ਤੁਸੀਂ ਇਹ ਹੀ ਦੇਖ ਲਓ ਕਿ ਹੁਣ ਜਿਵੇਂ ਬਾਹਰ ਕੱਢੇ ਸੁੱਕੇ ਬੂਟੇ 'ਚੋਂ ਨਿਕਲ ਰਹੀ ਹੈ, ਕੀ ਉਹ ਹਰੇ ਬੂਟੇ 'ਚੋਂ ਨਿਕਲ ਰਹੀ ਹੈ? ਜੇ ਹਰਾ ਹੀ ਥੱਲੇ ਸ਼ਾਖਾ ਹਰੀ ਹੈ ਤਾਂ ਤੁਸੀਂ ਫਿਰ ਵੀ ਕਹਿ ਸਕਦੇ ਹੋ ਕਿ ਯਾਰ ਇਹ ਤਾਂ ਹਰੀ ਇਹਨੇ ਤਾਜ਼ੀ ਕੱਟੀ ਹੈ। ਹੁਣ ਆਹ ਜਿਹੜੀ ਸੁੱਕੀ ਹੋਈ ਸ਼ਾਖਾ ਇਹ ਤਾਂ ਸਿੱਧੀ ਦਿਸੀ ਜਾਂਦੀ ਹੈ ਕਿ ਇਹ ਤਾਂ ਕੋਈ 10-12 ਦਿਨ ਪੁਰਾਣੀ ਕੱਟੀ ਹੋਈ ਹੈ। ਇਸ ਕਰਕੇ ਆਪਦੀ ਤਸੱਲੀ ਦੇ ਲਈ ਖੇਤ ਦੇ ਵਿੱਚ ਦੇਖੋ, ਜਿੱਥੇ ਵੀ ਕਿਤੇ ਤੁਹਾਨੂੰ ਇਹ ਦਿਸਦਾ ਹੈਗਾ ਕਿ ਮੇਰੇ ਖੇਤ ਦੇ ਵਿੱਚ sundi ਹੈਗੀ ਹੈ, ਸ਼ਾਖਾ ਪੱਟ ਕੇ ਦੇਖੋ, ਹਰੀ ਸ਼ਾਖਾ ਨਹੀਂ ਹੋਏਗੀ, ਪੁਰਾਣੀ sundi ਹੋਏਗੀ। ਉਹਦਾ ਜਿਹੜਾ ਤਿਆਗਿਆ ਹੋਇਆ ਮਲ ਦੇਖੋ, ਉਹ ਪੁਰਾਣਾ ਤਿਆਗਿਆ ਹੋਇਆ ਮਲ ਹੋਏਗਾ। ਤੁਹਾਨੂੰ ਪੱਕੀ ਨਿਸ਼ਾਨੀ ਇਹ ਹੋਊਗੀ ਕਿ ਜਿਹੜੀ ਸ਼ਾਖਾ ਖਾਧੀ ਹੈ ਉਹਦੇ ਥੱਲੇ ਦੋ ਦੋ ਤਿੰਨ ਤਿੰਨ ਸ਼ਾਖਾ ਹੋਰ ਫੁੱਟੀਆਂ ਹੋਣਗੀਆਂ, ਤਾਂ ਜਿਸ ਤੋਂ ਤੁਸੀਂ ਇਹ ਤਸੱਲੀ ਕਰ ਸਕਦੇ ਹੋ ਕਿ ਇਹ sundi ਹੁਣ ਨਵੀਂ ਨਹੀਂ ਆਈ, ਇਹ ਪੁਰਾਣੀ ਹੈਗੀ ਹੈ ਤੇ ਇਸ ਸਮੇਂ ਇਹ sundi ਖਾ ਨਹੀਂ ਰਹੀ। ਇਸ ਕਰਕੇ ਇਹਦਾ ਹੁਣ ਸਪਰੇਅ ਕਰਨ ਦਾ ਕੋਈ ਲਾਭ ਨਹੀਂ ਹੋਏਗਾ। ਜੇ ਤੁਸੀਂ ਆਪਣਾ ਮਨ ਖਿੜਾਉਣ ਵਾਸਤੇ ਸਪਰੇਅ ਕਰ ਵੀ ਲਓਗੇ ਤਾਂ ਇਹ sundi ਤੁਹਾਨੂੰ ਦੁਬਾਰਾ ਫਿਰ ਖੇਤ ਦੇ ਵਿੱਚ ਇਸੇ ਤਰੀਕੇ ਦੇ ਨਾਲ ਦਿਖਾਈ ਦੇਵੇਗੀ। ਤਾਂ ਬਾਕੀ ਤੁਹਾਡੀ ਮਰਜ਼ੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।